ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਵਿੱਚ, ਜਾਂ ਅਸੀਂ ਕਹਾਂਗੇ ਅਸਮੀਤ ਚੌਂਕ ਦੇ ਨਜ਼ਦੀਕ 60 ਦੇ ਕਰੀਬ ਜਿਹੜੀਆਂ ਦੁਕਾਨਾਂ ਨੇ ਕਾਰਪੋਰੇਸ਼ਨ ਵੱਲੋਂ ਸੀਲ ਕਰ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਵਿੱਚ ਦੁਕਾਨਦਾਰਾਂ ਨੇ ਰੋਡ ਜਾਮ ਕਰ ਦਿੱਤਾ ਸੀ। ਪਰ ਮੌਕੇ ਤੇ ਵਿਧਾਇਕ ਸਾਹਿਬ ਪਹੁੰਚੇ ਨੇ। ਵਿਧਾਇਕ ਸਾਹਿਬ ਵੱਲੋਂ ਇੱਕ ਆਸ਼ਵਾਸਨ ਵੀ ਦਿੱਤਾ ਗਿਆ ਹੈ, ਕਹਿੰਦੇ ਕਿ ਲਗਾਤਾਰ ਜਿਹੜੀ ਗੱਲ ਹੈ ਕੀਤੀ ਜਾ ਰਹੀ ਹੈ।
ਨਹੀਂ, ਮੈਂ ਸੀਲਾਂ ਖੋਲ੍ਹਣ ਲੱਗਿਆ, ਕਮਿਸ਼ਨਰ ਸਾਹਿਬ
ਕਹਿੰਦੇ ਕਿ ਦੁਕਾਨ ਦੀਆਂ ਸੀਲਾਂ ਜਿਹੜੀਆਂ ਨੇ ਅੱਧੇ ਘੰਟੇ ਦਾ ਅਲਟੀਮੇਟਮ ਜਿਹੜਾ ਦਿੱਤਾ ਗਿਆ।
ਪੁਰਾਣੀਆਂ ਖੋਲ੍ਹਣ ਲੱਗਿਆ ਮੈਂ, ਜਿਹੜੀਆਂ ਨਵੀਆਂ ਬਿਲਡਿੰਗਾਂ ਬਣਦੀਆਂ ਉਹ ਚੈੱਕ ਕਰ ਲਓ, ਉਹਦੇ ਜ਼ਿੰਮੇਵਾਰ ਤੁਸੀਂ ਹੋ, ਮੈਂ ਨਹੀਂ ਹੈਗਾ।
ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਜਿਹੜੀ ਹੈ ਕੀਤੀ ਜਾ ਰਹੀ ਹੈ, ਗੱਲਬਾਤ ਕੀਤੀ ਜਾ ਰਹੀ ਹੈ।
ਉਹ ਚੈੱਕ ਕਰ ਲਓ ਵੀ ਕਿਹਦੀ ਸ਼ਹਿ ਤੇ ਬਣਦੀ ਆ, ਕੀ ਕੌਣ ਤੁਹਾਡੇ ਤੋਂ ਬਣਵਾ ਰਿਹਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਕਿਹਾ ਕਿ ਦੁਕਾਨਾਂ ਜਿਹੜੀਆਂ, ਸਰ ਮੌਕੇ ਤੇ ਪਹੁੰਚੇ ਹੋ, ਦੁਕਾਨਦਾਰ ਵੱਡੀ ਗਿਣਤੀ ਵਿੱਚ ਦੁਕਾਨਦਾਰ ਵੀ ਪਰੇਸ਼ਾਨ ਹੋ ਰਹੇ ਸੀ, ਪਬਲਿਕ ਵੀ, ਕਿਉਂਕਿ ਰੋਡ ਜਾਮ ਕਰਤਾ ਸੀ। ਕਿਸ ਤਰ੍ਹਾਂ ਦਾ ਫੈਸਲਾ ਲਿਆ ਗਿਆ, ਕੀ ਕਾਰਨ ਸੀ ਜਿਹੜੀਆਂ ਦੁਕਾਨਾਂ ਜਿਹੜੀਆਂ ਸੀ?
ਦੇਖੋ, ਸਿੱਧੀ ਜਿਹੜੀ ਗੱਲ ਆ, ਇਹਦੇ ਵਿੱਚ ਕੋਈ ਮੇਰੀ ਟੈਨਿਓਰ ਦੇ ਵਿੱਚ ਇਲੀਗਲ ਬਿਲਡਿੰਗ ਬਣੀ ਆ, ਢਾਹ ਦਿਓ, ਮੈਂ ਕੋਲ ਖੜ੍ਹ ਕੇ ਢਾਹੁੰਦਾ।
ਹਾਂਜੀ
ਜੇ ਪੁਰਾਣੇ ਬੰਦਿਆਂ ਦੀਆਂ ਨਲਾਇਕੀਆਂ ਨਾਲ ਜੋ ਇੱਥੋਂ ਦੇ ਪੁਰਾਣੇ ਹੁਕਮਰਾਨ ਰਹੇ ਨੇ, ਉਹ ਆਪਣੀਆਂ ਸਿਆਸੀ ਰੋਟੀਆਂ ਸੇਕ ਕੇ ਚਲੇ ਗਏ ਤੇ ਇਹਨਾਂ ਨੂੰ ਗਰੀਬਾਂ ਨੂੰ ਬੱਕਰੀਆਂ ਨੂੰ ਸ਼ੇਰ ਦੇ ਸਾਹਮਣੇ ਬੰਨ੍ਹਤਾ ਲਿਆ ਕੇ ਕਾਰਪੋਰੇਸ਼ਨ ਮੂਹਰੇ, ਤਾਂ ਰੈਗੂਲਰ ਕਰਾਉਣਾ ਵੀ ਉਹਨਾਂ ਦਾ ਫਰਜ਼ ਬਣਦਾ ਸੀ ਨਾ। ਹੁਣ ਅਸੀਂ ਕਰਾਵਾਂਗੇ। ਤੇ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਬਣੀਆਂ, ਉਹ ਤਾਂ ਮੈਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਲਾਤੀ ਆ, ਉਹ ਖੋਲ੍ਹ ਰਹੇ ਹਾਂ ਅਸੀਂ, ਹੁਣੇ ਖੋਲ੍ਹ ਰਹੇ ਹਾਂ, ਠੀਕ ਹੈ। ਜਿਹੜੀਆਂ ਨਵੀਆਂ ਬਣ ਰਹੀਆਂ ਨੇ ਇਸ ਟਾਈਮ, ਉਹ ਉਹਦੇ ਵਿੱਚ ਮੈਂ ਕੋਈ ਇੰਟਰਫੇਅਰ ਨਹੀਂ ਕਰੂੰਗਾ ਜਦ ਤੱਕ ਮੈਨੂੰ ਇਹ ਨਾ ਪਤਾ ਲੱਗੇ ਵੀ ਕਿਹਦੀ ਸ਼ਹਿ ਤੇ ਕੌਣ ਬਣਾ ਰਿਹਾ ਹੈਗਾ।
ਸਰ, 60 ਦੇ ਕਰੀਬ ਦੁਕਾਨਾਂ ਨੇ, ਕਹਿੰਦੇ ਦੁਕਾਨਾਂ ਜਿਹੜੀਆਂ ਨੇ ਪਾਸ ਨਹੀਂ ਹੋਈਆਂ। ਲੱਗਦਾ ਨਹੀਂ ਕਿ ਲੋਕਾਂ ਦਾ ਜਿਹੜਾ ਰੋਜ਼ਗਾਰ, ਕਿਉਂਕਿ ਲੱਖਾਂ ਲੋਕ ਜਿਹੜੇ ਨੇ ਜੁੜੇ ਹੋਏ ਨੇ, ਪਰ ਲੁਧਿਆਣਾ ਵੱਡੀ
ਯਾਰ ਦੇਖੋ, ਇਹ ਵੱਡੀ ਚੌੜੀ ਸੜਕ ਹੈ, 60 ਫੁੱਟੀ ਜਾਂ ਮੈਂ ਕਿਹਾ 80 ਫੁੱਟੀ ਸੜਕ, 80 ਫੁੱਟ ਸੜਕ ਹੈ।
80 ਫੁੱਟ ਹੈ ਜੀ, 80 ਫੁੱਟ ਰੋਡ ਹੈ।
ਵੈਸੇ ਹੀ ਇਹ ਕਮਰਸ਼ੀਅਲ ਵਾਸਤੇ ਸਰਕਾਰ ਨੂੰ ਗਈ ਹੋਈ ਆ ਇਹ, ਪਰ ਉੱਤਲੇ ਅਧਿਕਾਰੀਆਂ ਨੇ ਫਾਈਲਾਂ ਦੱਬੀਆਂ ਹੋਈਆਂ ਨੇ।
ਹਾਂਜੀ
ਮੈਂ ਵੀ 2-3 ਵਾਰ ਕਹਿ ਚੁੱਕਿਆ, ਪਰ ਮੈਨੂੰ ਲੱਗਦਾ ਹੁਣ ਮੈਨੂੰ ਥੋੜ੍ਹੇ ਉਹ ਵੀ ਸਖਤੀ ਦਾ ਰੁੱਖ ਅਪਣਾਉਣਾ ਪੈਣਾ ਉੱਪਰ ਜਾ ਕੇ ਵੀ, ਤੇ ਤਾਂ ਕਿ ਜਿਹੜੇ ਜਦੋਂ ਬਣਦੀਆਂ ਨੇ ਉਦੋਂ ਤਾਂ ਆਪਾਂ ਰੋਕਦੇ ਨਹੀਂ, ਜਦੋਂ ਬਣ ਕੇ ਬੰਦਾ ਕਾਰੋਬਾਰ ਸੈੱਟ ਕਰ ਲੈਂਦਾ, ਉਸ ਤੋਂ ਬਾਅਦ 2 ਸਾਲਾਂ ਬਾਅਦ ਆ ਕੇ, 3 ਸਾਲਾਂ ਬਾਅਦ ਆਪਾਂ ਆ ਕੇ ਆਹ ਜਿਹੜਾ ਤੁਗਲਕੀ ਫਰਮਾਨ ਪਾ ਕੇ ਵੀ ਸੀਲ ਕਰ ਦਿਓ, ਉਹ ਕਰ ਦਿਓ, ਆਹ ਕਰ ਦਿਓ, ਲੋਕਾਂ ਨੂੰ ਸੜਕਾਂ 'ਤੇ ਲੈ ਕੇ ਆਉਂਦੇ ਹਾਂ।
ਹਾਂਜੀ
ਇਹ ਸਾਡੀ ਸਰਕਾਰ ਲਈ ਦੇ ਜਿਹੜਾ ਅਕਸ਼ ਹੈਗਾ ਬਹੁਤ ਮਾੜਾ ਇਹ ਅਫਸਰ ਪਵਾ ਰਹੇ ਨੇ, ਉਹ ਜੋ ਅਸੀਂ ਪੈਣ ਨਹੀਂ ਦੇਣਾ ਆਪਣੀ ਸਰਕਾਰ 'ਤੇ, ਕਿਉਂਕਿ ਜੋ ਸਾਡੀ ਸਰਕਾਰ ਆ ਇਹ ਆਮ ਲੋਕਾਂ ਦੀ ਚੁਣੀ ਸਰਕਾਰ ਆ, ਔਰ ਇਹ ਆਮ ਲੋਕਾਂ, ਇਹਨਾਂ ਲੋਕਾਂ ਨੇ ਸਾਡੀ ਸਰਕਾਰ ਬੜੇ ਚਾਵਾਂ ਤੇ ਲਾਡਾਂ ਨਾਲ ਲਿਆਂਦੀ ਆ, ਤੇ ਸਾਡਾ ਫਰਜ਼ ਬਣਦਾ ਸੀ ਇਹਨਾਂ ਦੀ ਮਦਦ ਕਰੀਏ ਠੋਕ ਕੇ, ਔਰ ਜੋ ਵੀ ਇਹਨਾਂ ਦੀ ਜੇ ਕੋਈ ਇਹਨਾਂ ਨੇ ਗਲਤੀ ਕੀਤੀ ਆ, ਜੋ ਬਣਦਾ ਇਹਨਾਂ ਦਾ, ਜੇ ਕੋਈ ਕੰਪਾਊਂਡਿੰਗ ਫੀਸ ਹੋਣ ਵਾਲੀ ਆ ਜਾਂ ਕੋਈ CLU ਹੋਣ ਵਾਲਾ, ਤੇ ਉਹ ਅਸੀਂ ਆਪਣਾ ਕਰਾ ਕੇ ਇਹਨਾਂ ਨੂੰ ਰੈਗੂਲਰ ਕਰਾਈਏ, ਸਰਕਾਰ ਦੇ ਖਜ਼ਾਨੇ ਵੀ ਭਰਨਗੇ ਔਰ ਇਹਨਾਂ ਨੂੰ ਵੀ ਰਾਹਤ ਮਿਲੇਗੀ।
ਸਰ, ਅੱਧੇ ਘੰਟੇ ਦਾ ਅਲਟੀਮੇਟਮ ਦਿੱਤਾ ਕਾਰਪੋਰੇਸ਼ਨ ਅਧਿਕਾਰੀਆਂ ਨੂੰ। ਕਾਰਪੋਰੇਸ਼ਨ ਅਧਿਕਾਰੀਆਂ ਨਾਲ ਗੱਲ ਹੋਈ ਹੈ ਜਾਂ ਜੇ ਅੱਧੇ ਘੰਟੇ 'ਚ ਨੇ, ਜੇ ਨਹੀਂ ਆਉਂਦੇ ਅੱਧੇ ਘੰਟੇ 'ਚ ਤਾਂ
ਕਮਿਸ਼ਨਰ ਸਾਹਿਬ ਨਾਲ ਗੱਲ ਮੇਰੀ, ਕਮਿਸ਼ਨਰ ਅੱਧੇ ਘੰਟੇ ਬਾਅਦ ਜੇ ਨਹੀਂ ਆਣਗੇ ਮੈਂ ਸੀਲਾਂ ਖੁਦ ਖੋਲ੍ਹ ਦੇਣੀ ਹੈ ਜੀ, ਬਿਲਕੁਲ 100% ਹੀ ਖੋਲ੍ਹ ਕੇ ਜਾਊਂਗਾ, ਆਪ ਖੋਲ੍ਹ ਕੇ ਜਾਊਂਗਾ, ਆਪਣੇ ਹੱਥ ਨਾਲ ਖੋਲ੍ਹ ਕੇ ਜਾਊਂਗਾ।
ਖੋਲ ਦੇਣੀਆਂ ਨੇ ਜੀ ਇਹਨਾਂ ਲੋਕਾਂ ਨੂੰ ਪੂਰੀ ਤਸੱਲੀ?
ਦੇਖੋ, ਮੈਂ ਜੇ ਹੁਣ ਤੁਹਾਡੇ ਮਾਧਿਅਮ ਦੇ ਰਾਹੀਂ ਤੁਹਾਡੇ
ਹਾਂਜੀ, ਕੀ ਕਹਿੰਦੇ ਹੋ?
ਐਮਐਲਏ ਗੋਗੀ ਸਾਹਿਬ ਜਿੰਦਾਬਾਦ।
ਨਹੀਂ ਲੱਗਦਾ ਕੰਮ?
ਐਮਐਲਏ ਬਿਲਕੁਲ ਜੀ ਬਿਲਕੁਲ, ਜਿੱਥੇ ਗੋਗੀ ਸਾਹਿਬ ਆਵੇ ਕੰਮ ਹੋਣਾ ਹੀ ਹੋਣਾ। ਜਿਹੜਾ ਜੈਨੂਨ ਕੰਮ ਹੈ ਉਹ ਨਹੀਂ ਰੁਕੇਗਾ ਜੀ। ਇਹਨਾਂ ਦੀ ਸਰਕਾਰ ਦੇ ਵਿੱਚ ਜੋ ਜੈਨੂਨ ਕੰਮ ਹੈ ਉਹ ਨਹੀਂ ਰੁਕੇਗਾ।
ਅੱਛਾ, ਉਹ ਉੱਥੇ ਬਾਰੇ ਲਿਖਿਆ ਹੋਇਆ ਕਿਤੇ ਨਾ ਕਿਤੇ, ਕਹਿੰਦੇ ਜੇ ਵੀ ਇਦਾਂ ਸੀਲਾਂ ਖੋਲੀਆਂ ਜਾਣਗੀਆਂ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿਸ ਤਰ੍ਹਾਂ ਜੀ, ਕਿਸ ਤਰ੍ਹਾਂ?
ਸਰ ਕਹਿੰਦੇ ਕਾਨੂੰਨੀ ਕਾਰਵਾਈ ਦੀ ਵੀ ਗੱਲ ਲਿਖੀ ਹੋਈ ਹੈ, ਕਹਿੰਦੇ ਜੇ ਕੋਈ ਸੀਲ ਬਿਨਾਂ।
ਯਾਰ ਮੇਰੇ ਤੇ ਪਰਚੇ ਪਹਿਲਾਂ ਚੱਲਦੇ, ਹੋਰ ਚੱਲ ਜਾਣਗੇ, ਕੀ ਹੋ ਗਿਆ? ਲੋਕਾਂ ਦੀ ਲੜਾਈ ਲੜ ਕੇ ਹੁੰਦੇ ਆ ਨਾ, ਕਰਾ ਲਾਂਗੇ। ਜੇ ਅਸੀਂ ਗਲਤ ਹੋਏ ਤਾਂ ਕੋਈ ਗੱਲ ਨਹੀਂ, ਠੀਕ ਆ। ਜੇ ਹੁਣ ਆਹ ਇਹਨਾਂ ਨਾਲ ਧੱਕਾ ਹੋ ਰਿਹਾ ਗਰੀਬਾਂ ਨਾਲ, ਤੇ ਉਹ ਤਾਂ ਅਸੀਂ ਬਰਦਾਸ਼ਤ ਨਹੀਂ ਨਾ ਕਰਾਂਗੇ।
ਜੀ ਬਿਲਕੁਲ, ਕਿਤੇ ਨਾ ਕਿਤੇ ਸਖਤ ਨਜ਼ਰ ਆ ਰਹੇ ਨੇ ਵਿਧਾਇਕ ਗੁਰਪ੍ਰੀਤ ਗੋਗੀ। ਸਿੱਧਾ ਸਿੱਧਾ ਕਹਿੰਦੇ ਨੇ ਕਿ ਜੇਕਰ ਪਰਚਾ ਵੀ ਹੁੰਦਾ ਤਾਂ ਵੀ ਪਰਚਾ ਝੱਲਣ ਨੂੰ ਤਿਆਰ ਨੇ, ਪਰ ਲੋਕਾਂ ਦੇ ਪਿੱਛੇ। ਕਹਿੰਦੇ ਨੇ ਕਿ ਜਿਹੜੀਆਂ ਦੁਕਾਨ ਦੀਆਂ ਸੀਲਾਂ ਜਿਹੜੀਆਂ ਲਗਾਈਆਂ ਗਈਆਂ ਨੇ, ਉਹ ਸੀਲਾਂ ਜਿਹੜੀਆਂ ਨੇ ਖੁੱਲਣਗੀਆਂ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਖੁਸ਼ੀ ਹੈ। ਪਰ ਇੱਕ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਅਸ਼ਮੀਤ ਚੌਂਕ ਦੇ ਨਜ਼ਦੀਕ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਾਮ ਬੇਸ਼ੱਕ ਖੋਲ ਦਿੱਤਾ ਗਿਆ, ਪਰ ਹਜੇ ਵੀ ਜਿਹੜੀ ਟ੍ਰੈਫਿਕ ਕਾਫੀ ਜ਼ਿਆਦਾ ਹੈ। ਉੱਥੇ ਹੀ ਪੁਲਿਸ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਵੱਲੋਂ ਵੀ ਜਿਹੜੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਿੱਚ ਜਿਹੜੀ ਮਦਦ ਹੈ ਕੀਤੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਵੱਡਾ ਜਿਹੜਾ ਐਲਾਨ ਕੀਤਾ ਉਹਨਾਂ ਨੇ, ਸਿੱਧੀ ਸਿੱਧੀ ਜਿਹੜੀ ਹੈ ਚੇਤਾਵਨੀ ਜਿਹੜੀ ਹੈ ਕਾਰਪੋਰੇਸ਼ਨ ਨੂੰ ਵੀ ਦਿੱਤੀ ਹੈ ਕਿ ਜੇਕਰ ਅੱਧੇ ਘੰਟੇ ਦੇ ਵਿੱਚ ਸੀਲਾਂ ਨਹੀਂ ਖੁੱਲ੍ਹਦੀਆਂ ਤਾਂ ਖੁਦ ਆਪਣੇ ਹੱਥਾਂ ਨਾਲ ਖੋਲ੍ਹਣਗੇ, ਚਾਹੇ ਕਿਸ ਤਰ੍ਹਾਂ ਦੀ ਵੀ ਕਾਰਵਾਈ ਜਿਹੜੀ ਉਹਨਾਂ ਦੇ ਉੱਪਰ ਕੀਤੀ ਜਾਵੇ।
ਸਰ, ਇੱਦਾਂ ਹੈਗਾ, ਸਵੇਰੇ ਅਸੀਂ ਘਰੇ ਸੁੱਤੇ ਪਏ ਸੀਗੇ ਤੇ ਸਟਾਫ ਮੇਰਾ ਦੁਕਾਨ ਦੇ ਬਾਹਰ ਖੜਾ ਸੀਗਾ ਤੇ ਕਾਰਪੋਰੇਸ਼ਨ ਦੇ ਕੁਝ ਬੰਦੇ ਆਏ, ਵਿਦਆਊਟ ਐਨੀ ਨੋਟਿਸ ਉਹ ਸੀਲ ਕਰਕੇ ਚਲੇ ਗਏ ਨੇ।
ਪਹਿਲੇ ਤੁਹਾਨੂੰ ਕੋਈ ਨੋਟਿਸ?
ਕੋਈ ਨੋਟਿਸ ਨਹੀਂ। ਅਸੀਂ ਕੱਲ ਰਾਤੀ 11 ਵਜੇ ਗਏ ਜੀ, ਸਾਡੇ ਨਾਲ ਰਾਵਤ ਆਈਸਕ੍ਰੀਮ ਹੈ, ਉਹ ਰਾਤੀ 3 ਵਜੇ ਗਏ ਨੇ, ਕੋਈ ਦਿੱਕਤ ਨਹੀਂ ਆਈ ਹੈ ਕਿ ਅਸੀਂ ਸਵੇਰੇ ਆਉਣ ਲੱਗੇ ਦੁਕਾਨਾਂ ਸੀਲ ਕੀਤੀ ਹੋਈ ਹੈ ਵਿਦਆਊਟ ਐਨੀ ਨੋਟਿਸ।
ਕਿਹੜੀ ਰੋਡ ਤੇ ਕਿੰਨੀਆਂ ਦੁਕਾਨਾਂ ਸੀ?
ਤਕਰੀਬਨ 45 ਤੋਂ 50 ਦੁਕਾਨਾਂ ਸੀਲ ਕੀਤੀ, ਬਟ ਅੱਧੀ ਦੁਕਾਨਾਂ ਸੀਲ ਕੀਤੀ ਇੱਥੋਂ ਲੈ ਕੇ ਇੱਧਰ ਬਸੰਤ ਆਈਸਕ੍ਰੀਮ ਤੋਂ ਲੈ ਕੇ ਉੱਪਰ ਕ੍ਰਿਸ਼ਨਾ ਮੰਦਰ ਤੱਕ ਕੀਤੀ ਹੈ, ਪਰ ਜਿਹੜੀ ਇਸ਼ਮੀਤ ਸਿੰਘ ਚੌਂਕ ਵਾਲੀ ਹੈ ਉਹ ਨਹੀਂ ਕੀਤੀ ਉਹਨਾਂ ਨੇ ਸੀਲ।
ਤੇ ਤੁਹਾਡੀ ਕਿਸੇ ਨਾਲ ਗੱਲ ਹੋਈ ਸੀ ਪ੍ਰਸ਼ਾਸਨ ਅਧਿਕਾਰੀਆਂ ਨਾਲ?
ਪ੍ਰਸ਼ਾਸਨ ਨਾਲ ਗੱਲ ਕਰ ਰਹੇ ਸੀ, ਸਾਡੇ ਸਾਰੇ ਮਾਰਕੀਟ ਵਾਲੇ ਗਏ ਆ ਉਹਨਾਂ ਕੋਲ ਕਿ ਕੀ ਸਮੱਸਿਆ ਹੈ। ਅਗਰ ਤੁਹਾਨੂੰ ਕੋਈ ਸਮੱਸਿਆ ਕਾਰਪੋਰੇਸ਼ਨ ਸਾਨੂੰ ਪਹਿਲਾਂ ਨੋਟਿਸ ਦਿੱਤਾ, ਵਿਦਆਊਟ ਐਨੀ ਨੋਟਿਸ ਸਾਡੀ ਸੀਲ ਕੀਤੀ ਗਈ ਹੈ।
ਦਾ ਜਾਂਦਾ ਜਾਂ ਕੋਈ ਟੈਕਸ?
ਕੁਛ ਨਹੀਂ, ਪ੍ਰੋਪਰ ਟੈਕਸ ਦੇਈਦਾ, ਹਾਊਸ ਟੈਕਸ, ਸੀਵਰੇਜ ਬਿੱਲ, ਸਾਰਾ ਬਿਜਲੀ ਬਿੱਲ ਸਭ ਕੁਝ ਦੇਈਦਾ ਜੀ। ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ ਹੈ। ਟਾਈਮ ਸਿਰ ਪ੍ਰੋਪਰ ਭਰਾਈਦਾ, ਕੋਈ ਪੈਨਲਟੀ ਨਹੀਂ, ਕੋਈ ਕੁਛ ਨਹੀਂ, ਪ੍ਰੋਪਰ ਹਰ ਟਾਈਮ ਸਿਰ ਭਰਾਈਦਾ।
ਕਿੰਨੇ ਵਜੇ ਕਰਕੇ ਗਏ?
ਤਕਰੀਬਨ 10 ਵਜੇ ਕਰਕੇ ਗਈ ਬਸ। ਮੈਂ ਆ ਹੀ ਰਿਹਾ ਸੀਗਾ, ਸਟਾਫ ਮੇਰਾ ਬਾਹਰ ਖੜਾ ਸੀਗਾ। ਸਵੇਰੇ ਉਹ ਤਾਂ 7 ਵਜੇ ਦਾ ਆਇਆ ਸੀਗਾ, ਪਰ ਸਾਡੀ ਦੁਕਾਨ 10 ਵਜੇ ਸੀਲ ਕੀਤੀ ਉਹਨਾਂ ਨੇ।
ਤੁਸੀਂ ਰੋਡ ਨੂੰ ਕਰਦਾ ਹੈ ਕਦੋਂ ਖੋਲ੍ਹੋ?
ਦੇਖੋ, ਜਦ ਤੱਕ ਸਾਡੀ ਸੀਲ ਖੁੱਲ੍ਹੀ ਅਸੀਂ ਰੋਡ ਖੋਲ੍ਹ ਦਾਂਗੇ। ਅਸੀਂ ਤਾਂ ਕੰਮਕਾਰ ਵਾਲੇ ਬੰਦੇ ਹੀ, ਸਾਡਾ ਤਾਂ ਦੇਖੋ ਅੱਜ ਤੱਕ ਕਾਲਜ ਕਲਾਸ, ਸਾਡਾ ਬੁੱਕਸ ਦਾ ਕੰਮ ਹੈ ਜੀ, ਇੰਨਾ ਮਾਲ ਅਸੀਂ ਭਰਿਆ, ਅੱਜ ਤੋਂ ਸਾਡੀ ਕਾਲਜ ਦੀ ਕਲਾਸਾਂ ਲੱਗਣੀਆਂ, ਸਰ, ਸਾਡਾ ਤਾਂ ਸਾਰਾ ਨੁਕਸਾਨ ਹੋਣਾ। ਦੇਖੋ, ਮੁੰਡਿਆਂ ਦੀ ਤਨਖਾਹ ਦੇਣੀ ਹੈ, ਸਾਰਾ ਕੁਝ ਰੈਂਟ ਦੇਣਾ, ਸਭ ਕੁਝ ਦੇਣਾ, ਅਸੀਂ ਕਿੱਧਰ ਜਾਵਾਂਗੇ?
ਸਾਨੂੰ ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਇੰਟੀਮੇਸ਼ਨ ਸਵੇਰੇ ਦੁਕਾਨ ਖੋਲ੍ਹਣ ਆਇਆ, ਦੁਕਾਨ 'ਤੇ ਨੋਟਿਸ ਲੱਗਾ ਹੋਇਆ, ਦੁਕਾਨ ਸੀਲ ਕੀਤੀ ਹੋਈ ਆ। ਜਿਹਦਾ ਸਾਨੂੰ ਕੋਈ ਨੋਟਿਸ ਨਹੀਂ ਪਹਿਲਾਂ ਆਇਆ, ਕੋਈ ਸਾਡੇ ਨਾਲ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ ਜੀ। ਅਸੀਂ ਸਾਰੇ ਜਣੇ ਦੁਕਾਨਦਾਰ, ਇੱਕ ਦੁਕਾਨਦਾਰ ਨਹੀਂ, ਜਿੰਨੀਆਂ ਦੁਕਾਨਾਂ ਅੱਗੇ ਸਭ ਬਿਨਾਂ ਇੰਟੀਮੇਸ਼ਨ ਦੇ ਸੀਲ ਕੀਤੀਆਂ ਹੋਈਆਂ।
ਅੱਛਾ, ਕਿਹੜੀ ਜਗ੍ਹਾ ਤੇ ਬੰਦ?
ਇਹ ਸ਼ਮੀਤ ਚੌਂਕ ਤੋਂ ਲੈ ਕੇ ਜੀ ਮੰਦਰ ਤੱਕ।
ਅੱਛਾ, ਕੀ ਕਾਰਨ ਕੀ, ਕਿਉਂ ਬੰਦ?
ਕੁਝ ਵੀ ਨਹੀਂ ਜੀ, ਕੋਈ ਦੱਸਿਆ ਹੀ ਨਹੀਂ, ਕੋਈ ਨੋਟਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੀ ਗੱਲ ਕੀ ਆ?
ਕੁਝ ਵੀ ਨਹੀਂ ਪਤਾ ਸਰ, ਕੁਝ ਵੀ ਨਹੀਂ ਪਤਾ।
ਕੌਣ ਕਰਕੇ?
ਕਾਰਪੋਰੇਸ਼ਨ ਜੀ, ਕਾਰਪੋਰੇਸ਼ਨ, ਬਸ ਸਿਰਫ ਕਾਰਪੋਰੇਸ਼ਨ ਨੇ ਲੌਕ ਲਗਾ ਗਏ ਆ, ਸਿਰਫ ਨੋਟਿਸ ਲਗਾਇਆ, ਸਾਡੇ ਤੋਂ ਅੱਗੇ ਆਪਣਾ ਖੋਲਣਾ ਨਹੀਂ, ਕੁਛ ਨਹੀਂ ਕਾਰਨ ਲਿਖਿਆ ਹੋਇਆ। ਸਿੱਕੀ ਫੜੋ ਫੜੋ।
ਤੇ ਭਾਜੀ
ਉਹ ਯਾਰ, ਸਾਰੇ ਕਹੀ ਜਾਂਦੇ ਪੇਸ਼ੈਂਟ ਹੈ, ਪੇਸ਼ੈਂਟ ਹੈ।
ਹੋਰ ਕੀ ਕਾਰਨ ਕੀ ਮੰਨਦੇ?
ਕੁਛ ਵੀ ਨਹੀਂ ਕਾਰਨ ਸਰ, ਸਮਝ ਹੀ ਨਹੀਂ ਆ ਰਿਹਾ ਕਾਰਨ ਕੀ ਹੈ, ਕੁਛ ਵੀ ਨਹੀਂ ਪਤਾ ਸਾਨੂੰ। ਦੁਕਾਨ ਸੀਲ ਕਰ ਗਏ।
Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।